ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੰਮ੍ਰਿਤਸਰ ਬਾਈਪਾਸ ਦੇ ਬਿਲਕੁਲ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਡੇਰਾ ਆ, ਬਾਬਾ ਦਰਸ਼ਨ ਸਿੰਘ ਜੀ ਦੇ ਡੇਰੇ ਲਾਗੇ ਜਸਵੀਰ ਭਾਈ ਹੁਣਾਂ ਕੋਲ ਆਏ ਆ। ਤੇ ਲਾਗੇ ਸਾਡਾ ਪਿੰਡ ਆ ਤੇ ਲਾਗੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਹੈ। ਸਾਡਾ ਪਿੰਡ ਇੱਥੇ ਘੁੰਮਣ ਫਿਰਨ ਵਾਸਤੇ ਜਿਹੜੀ ਟੂਰਿਸਟ ਪਲੇਸ ਬਣੀ ਹੈ ਇੱਕ, ਉਹਨੂੰ ਸਾਡਾ ਪਿੰਡ ਕਹਿੰਦੇ ਆ। ਤੇ ਬਾਕੀ ਅੱਜ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇਹਦੇ ਮਗਰ ਵੱਛੀ ਵੀ ਬੜੀ ਪਿਆਰੀ ਆ ਗਈ ਆ, ਚੰਗੇ ਟੀਕੇ ਦੀ ਵੱਛੀ ਆ ਮਗਰ, ਤੇ ਜੇਰ ਵੀ ਇਹਨੇ ਪ੍ਰੋਪਰ ਪਾਤੀ ਆ, ਆ ਜੇਰ ਇਹਦੀ ਪਈ ਆ। ਤੇ ਇੱਕ ਗਾਂ ਤੁਹਾਨੂੰ ਆ ਗੱਬਣ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਕਰਦੇ ਆ। ਬਾਕੀ ਇਹ ਆ ਵੀ ਗੱਬਣ ਆਪਣੀ ਪਾਸ ਕਰਕੇ ਖੜੋ, ਤੇ ਆ ਵੀ ਅਜੇ ਤਾਜ਼ੀ ਸੂਈ ਆ ਵੀ ਅਜੇ ਪਾਸ ਹੀ ਹੋਣੀ ਹੈ, ਵੀ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਜਸਵੀਰ ਸਿੰਘ ਆਪਣਾ, ਤੇ ਐਡਰੈਸ ਆਪਣਾ ਨਾ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਸਾਹਿਬ ਬਿਲਕੁਲ ਲਾਗੇ, ਜਿੱਥੋਂ ਅੱਧਾ ਕਿਲੋਮੀਟਰ ਜੀ, ਤੇ ਸਾਡਾ ਪਿੰਡ ਬਿਲਕੁਲ ਸਾਹਮਣੇ ਜੀ, ਬਾਈਪਾਸ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ। ਸਾਡਾ ਪਿੰਡ ਬਿਲਕੁਲ ਸਾਹਮਣੇ ਆ ਹਨਾ, ਤੇ ਨਾਲ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, ਰੋਡ ਦੇ ਉੱਪਰ ਹੀ ਆ ਗਿਆ ਆਪਣਾ।
ਹਾਂਜੀ ਹਾਂਜੀ ਹਾਂਜੀ, ਬਾਈਪਾਸ ਦੇ ਨਾਲ ਹੀ ਬਿਲਕੁਲ।
ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਸੀ ਸੱਤ ਸੌ ਪੰਜੀ ਪੰਜੀ ਨੌ ਸੌ ਛਿਆਲੀ।
ਠੀਕ ਹੈ, ਤੇ ਯਾਰ ਕੀ ਵਾਹਵਾ ਟਾਈਮ ਪਾਤਾ ਜੀ।
ਟਾਈਮ ਮਾਲ ਦਾ ਹਰਪ੍ਰੀਤ ਜੀ ਵੇਖਦਾ ਰਹਿੰਦਾ ਜੀ, ਪਰ ਆਪਣੇ ਮੇਲ ਜੋਲ ਘੱਟ ਹੁੰਦੇ ਜੀ।
ਅੱਛਾ, ਠੀਕ ਹੈ।
ਹਾਂਜੀ, ਮਾਲ ਤੇ ਬਾਬੇ ਦੀ ਕਿਰਪਾ ਪੀਰ ਪਾਤਸ਼ਾਹ ਦੀ।
ਅੱਛਾ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਤਾਜੀ ਸੂਈ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ
ਯਾਰ ਕੀ ਚੰਗੇ ਕੱਦ ਕਾਠ ਵਾਲੀ ਲੈ ਆਂਤੀ ਜੀ।
ਹਾਂਜੀ
ਹਾਂ ਦੇਖ ਸਕਦੇ ਜੀ। ਤੇ ਆਹ ਜੇਰ ਇਹਨੇ ਪਾਤੀ ਪ੍ਰੋਪਰ। ਤੇ ਆ ਮਗਰ ਵੱਛੀ ਆ ਗਈ ਜੀ ਫਿਰ।
ਹਾਂਜੀ।
ਮਗਰ ਵੱਛੀ ਵੀ ਜਿਹੜੀ ਚੰਗੇ ਟੀਕੇ ਦੀ ਆ। ਬਾਕੀ ਆਪ ਵੀ ਚਲੋ ਬੈਠ ਸੋਹਣੀ ਆ, ਚੰਗੇ ਕੱਦ ਕਾਠ 'ਚ, ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਤੇ ਬਾਕੀ ਥਣ ਦੇ ਲਾਗੇ ਤੋਂ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਆ, ਦੂਰ ਦੂਰ ਜਿਹੜਾ ਥਣ ਹੈ ਗੁਲਾਬੀ ਰੰਗ ਦਾ ਥਣ ਹੈ ਜਿਹੜਾ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਆ। ਕਿੰਨਵਾਂ ਸੂਆ ਸੂਈ ਵੀਰ ਜੀ?
ਦੂਜੇ ਸੂਈ ਹਰਪ੍ਰੀਤ ਜੀ।
ਦੂਸਰਾ ਸੂਆ ਸੂਈ ਆ।
ਹਾਂਜੀ,
ਤੇ ਅਜੇ ਚਵਾਈ ਕੀਤੀ ਕੋਈ ਕਿ ਨਹੀਂ?
ਰਾਤੀ ਚੋਇਆ ਚਾਰ ਪੰਜ ਕਿਲੋ ਚੋਇਆ ਰਾਤੀ, ਇੱਕੋ ਚਵਾਈ ਕੀਤੀ ਹੈ।
ਅੱਛਾ ਜੀ, ਇੱਕੋ ਚਵਾਈ ਕੀਤੀ ਹੈ। ਠੀਕ ਹੈ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਜੀ ਆਪਣੇ ਕਹਿਣ ਦੀ ਤਾਂ ਕੋਈ ਗੱਲਬਾਤ ਨਹੀਂ ਹੈਗੀ, ਵੈੜ ਡਈ ਦੱਸਣ ਵੀ ਮੈਂ ਚੌਵੀ ਪੰਜੀ ਕਿਲੋ ਚਵਾਵਾਂਗੀ।
ਹਾਂਜੀ। ਅੱਛਾ, ਚੌਵੀ ਪੰਜੀ ਲੀਟਰ ਦੇ ਲਾਗੇ ਬੰਨੇ ਜਿਹੜਾ ਇਹ ਚਵਾ ਜਾਊਗੀ ਹਨਾ।
ਹਾਂਜੀ ਹਾਂ ਹਾਂਜੀ, ਚਵਾਊਗੀ। ਤੀਹ ਤੇ ਅਸੀਂ ਕਹਿਣਾ ਨੀਗਾ, ਪੰਜੀ ਚਵਾਊਗੀ।
ਅੱਛਾ, ਠੀਕ ਹੈ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ ਆ ਤੇ ਆਪ ਵੀ ਚੰਗੇ ਕੱਦ ਕਾਠ 'ਚ ਜਵਾਨ ਆ, ਤੇ ਥੋੜ੍ਹਾ ਬਹੁਤਾ ਲੱਪਾ ਲੁੱਪਾ ਤੇ ਫਿਰ ਕਈ ਵਾਰੀ ਲੱਗ ਹੀ ਜਾਂਦਾ।
ਰੋਕ ਦਿਓ ਇੱਕ ਮਿੰਟ ਵੀਰ ਜੀ ਇੱਥੇ। ਆਹ ਚੰਗੀ ਤਰ੍ਹਾਂ ਦੇਖ ਸਕਦੇ ਜਿੱਥੇ ਇੱਕ ਵਾਰੀ ਲੈ ਜਾ। ਬਾਕੀ ਜੇ ਸਵੇਰੋ ਸਵੇਰ ਦਾ ਟਾਈਮ ਹੈ, ਬਾਹਰ ਪੂਰਾ ਹਨੇਰਾ ਆ, ਇਸੇ ਕਰਕੇ ਤੁਹਾਨੂੰ ਅੰਦਰ ਅੰਦਰ ਤੋਰ ਕੇ ਦਿਖਾਉਂਦੇ। ਤੇ ਜਗ੍ਹਾ ਵੀਰ ਜੀ ਉਹਨਾਂ ਦੀ ਥੋੜ੍ਹੀ ਤਿਲਕਣ ਵਾਲੀ ਹੈ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਹਾਂ, ਦੇਖ ਸਕਦੇ ਜੀ।
ਲਓ ਲਓ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਹਰਪ੍ਰੀਤ ਜੇ ਤਾਂ ਹੁੰਦੀ ਰਾਜੀ ਫੇਰ ਤੇ ਭਾਵੇਂ ਲੱਖ ਹੀ ਮੰਗ ਲੈਂਦੇ, ਤੂੰ ਥੋੜਾ ਸਾਂਭੀ ਘੱਟ ਆ ਕਿਸੇ ਨੇ,
ਹਾਂਜੀ। ਅੱਛਾ, ਇਹ ਆ ਵੀ ਚਲੋ ਇੱਕ ਤੇ ਲੱਪੇ ਲੁੱਪੇ 'ਚ ਵੀ ਆ ਜੇ ਹੁਣੇ, ਤੇ ਰਾਤ ਹੀ ਤੇ ਸੂਈ ਆ। ਤੇ ਆ ਵੱਛੀ ਮਗਰ ਇੱਕ ਵਾਰੀ ਦੇਖ ਸਕਦੇ, ਮਗਰ ਵੱਛੀ ਵੀ ਚੰਗੇ ਰੁਪਈਆਂ ਦੀ ਆ।
ਚਾਰੂ ਪੂਰੀ ਕਿਸੇ ਨੇ ਸਾਂਭੀ ਨਹੀਂ ਗਈ।
ਵੱਛੀ ਵੀ ਕੋਈ ਸਾਂਭਣ ਵਾਲਾ ਖੜੇ ਜਿਹਨੇ ਤਿਆਰ ਕਰਨੀ ਆ, ਚੰਗੀ ਵੈੜ ਤਿਆਰ ਹੋਣੀ ਆ ਇਹ ਵੀ। ਕਿੰਨੇ ਦੀ ਫਿਰ ਜੱਸ ਨੋ ਕਰ ਦਈਏ?
ਪੰਜਾਸੀ ਦੇ ਦੀ ਯਾਰ ਜੀ, ਪੰਜਾਸੀ ਦੀ।
ਹਾਂਜੀ, ਪਚਾਸੀ ਦੀ ਨਾ ਦਈਏ,
ਹਾਂਜੀ,
ਕਰ ਦਈਏ ਕੋਈ ਮਾਨਤਾਨ ਹੋਰ?
ਦੋ ਹਜ਼ਾਰ ਕਰ ਦਿੰਦੇ ਆ,
ਕਿੰਨਾ?
ਪੂਰੇ ਅੱਸੀ ਹਜ਼ਾਰ ਰੁਪਏ ਦੇ ਜਾਂਦੇ ਆ, ਪੰਜ ਹਜ਼ਾਰ ਛੱਡ ਦਿੰਦੇ,
ਅੱਛਾ, ਪੂਰੇ ਅੱਸੀ ਦੀ ਕਰ ਦਈਏ ਹੋਰ ਮਾਨਤਾਨ। ਜੱਸ ਨੋ ਕਰੋ ਬਿਲਕੁਲ, ਇਹ ਵਾਰੀਆਂ ਨਾ ਲਾਓ।
ਪਝੱਤਰ ਦੀ ਦੇ ਦਿੰਦੇ ਆ।
ਇੱਕੋ ਗੱਲ ਕਰ ਦਈਏ ਫਿਰ, ਪੂਰੇ ਸੱਤਰ ਦੀ।
ਹਾਂਜੀ, ਚਲੋ ਸੌ ਰੁਪਏ ਛੋਟ ਕਰ ਦਾਂਗੇ।
ਠੀਕ ਹੈ,
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਚਲੋ ਕੋਈ ਨੀ ਮਾਨਤਾਨ ਕਰਾਂਗੇ।
ਕਰ ਦੋਗੇ ਮਾਨਤਾਨ ਮੌਕੇ ਤੇ, ਮੋੜਿਓ ਨਾ ਕਿਸੇ ਨੂੰ।
ਹਾਂਜੀ, ਨਹੀਂ ਮੋੜਨਾ ਹੀ, ਕੋਈ ਫੋਨ ਲਾਵੇ ਵੀਰ ਭਰਾ।
ਠੀਕ ਆ,
ਬਾਕੀ ਚੌਵੀ ਪੰਜੀ ਕਿਲੋ ਵੈੜ ਦੁੱਧ ਭਰੂਗੀ।
ਗਾਂ ਦੇ ਹਿਸਾਬ ਨਾਲ ਕੋਈ ਮੁੱਲ ਲਾਵੇ, ਉਸ ਹਿਸਾਬ ਨਾਲ ਜਿਹੜਾ ਸੌਦਾ ਮੌਕੇ ਤੇ ਹੋ ਜਾਊਗਾ। ਬਾਕੀ ਗਾਂ ਨੂੰ ਵੀ ਚੰਗੀ ਤਿਆਰ ਹੋਈ ਆ ਤੇ ਪਛਾਣ ਨੂੰ ਵੀ ਚੰਗੀ ਤਿਆਰ ਹੋਈ ਆ, ਬਿਲਕੁਲ ਫਿਕਸ ਜਿਹੇ ਹਵਾਨੇ ਵਾਲੀ ਆ ਤੇ ਕੱਦ ਕਾਠ ਚੰਗਾ ਆ। ਤੇ ਬਾਕੀ ਚਲੋ ਕੋਈ ਵੀਰ ਆਣ ਕੇ ਵੇਖੇ, ਕਰੀ ਪਸੰਦ ਕਰੇ। ਤੇ ਹੁਣ ਆ ਜਿਹੜੀ ਗੱਬਣੇ ਇਹ ਵੀ ਦਿਖਾ ਦਈਏ ਤੁਹਾਨੂੰ। ਇਹਦੇ ਥਣ ਦੇਖ ਸਕਦੇ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਆ ਵੀ ਜੀ ਤੇਰਾਂ ਚੌਦਾਂ ਕਿਲੋ ਦਊਗੀ।
ਅੱਛਾ
ਹਾਂਜੀ, ਘਰ ਵਾਲੇ ਤੇ ਕਹਿੰਦੇ ਅਠਾਰਾਂ ਕਿਲੋ ਚੋਇਆ ਪਹਿਲੇ ਸੂਏ।
ਅੱਛਾ
ਬਾਕੀ ਚਲੋ ਕਹਿ ਦਿੰਦੇ ਨੇ ਹਰ ਕੋਈ ਵੇਚਣ ਦੇ ਮਾਰੇ, ਬਾਕੀ ਤੁਹਾਨੂੰ ਪਤਾ ਤੇਰਾਂ ਚੌਦਾਂ ਕਿਲੋ ਦੁੱਧ ਬੜਾ ਹੁੰਦਾ।
ਅੱਛਾ। ਹਾਂਜੀ ਹਾਂਜੀ,
ਬਾਕੀ ਯਾਰ ਨਸਲ ਹੋ ਸਕਦਾ ਕਰ ਵੀ ਦਵੇ, ਕੋਈ ਗੱਲ ਵੀ ਨਹੀਂ ਗੀ।
ਜਰਸੀ ਕ੍ਰੋਸ 'ਚ ਆਏ ਵਾਲੀ।
ਹਾਂਜੀ ਹਾਂਜੀ।
ਕੱਦ ਕਾਠ ਚਲੋ ਇਹਦਾ ਵੀ ਚੰਗਾ ਆ। ਤੋਰੋ ਹਾਂ ਇੱਕ ਵਾਰੀ ਇਹਨੂੰ, ਅਜੇ ਦੇਣੇ ਲੈ ਜਾਊਗੀ।
ਅੱਜ ਲੈ ਆਓ ਜੀ। ਇਹ ਜਿਹੜੀ ਕਾਲੇ ਰੰਗ ਦੀ ਆ, ਉਹ ਚਿੱਟੇ ਰੰਗ ਦੀ ਆ। ਜਿਹਨੂੰ ਜਿਹੜੀ ਵੀ ਪਸੰਦ ਆ, ਉਹ ਆਪਣੀ ਮਰਜ਼ੀ ਨਾਲ ਲੈ ਜੇ। ਅਜੇ ਤਿਆਰ ਹੋਣੀ ਆ ਇਹ ਥੱਲੇ। ਬਾਕੀ ਹਵਾਨਾ ਗਾਂ ਨੂੰ ਵੀ ਚੰਗਾ ਭਰੂਗੀ ਆ, ਦੇਖ ਸਕਦੇ ਜੇ। ਤੇ ਮਿਲਕ ਵੈਨ ਇਹਦੀ ਵੀ ਚੰਗੀ ਲੱਗੀ ਆ। ਬਾਕੀ ਚਾਰੂ ਦੋਵੇਂ ਗਾਵਾਂ ਵੀ ਦਈ ਆ ਖਾਣ ਤੇ ਇਹ ਵੀ ਦਈ ਆ ਖਾਣ। ਨਾ ਦੇਖ ਸਕਦੇ ਹਵਾਨੇ ਦਾ ਲਾਗੇ ਤੋਂ। ਅਜੇ ਢਿੱਲਾ ਢੁੱਲਾ ਹਵਾਨੇ ਚ ਕਾਫੀ। ਕਿੰਨਾ ਫਿਰ ਇਹਦਾ ਮੁੱਲ ਰੱਖੀਏ?
ਹਰਪ੍ਰੀਤ, ਮੁੱਲ ਚਾਲੀ ਹਜ਼ਾਰ ਰੁਪਇਆ ਜੀ।
ਤੇ ਇਹ ਕਿੰਨੇ ਦੀ ਜੱਸ ਨੌ ਕਰਦੀ ਹੈ?
ਦੋ ਘੱਟ ਕਰ ਦਾਂਗੇ ਚਾਲੀ।
ਦੋ ਨਾ ਘੱਟ ਕਰੋ, ਪੰਜ ਹੀ ਘੱਟ ਕਰੋ, ਜਾਣ ਦੋ ਪੈਂਤੀ ਹਜ਼ਾਰ ਦੀ।
ਹਾਂਜੀ। ਪੈਂਤੀ ਸੌ ਰੁਪਏ ਛੋੜ ਇਕੱਲੀ ਕਰਨੀ ਜੀ।
ਚਲੋ ਵੱਧ ਕਰ ਦਿਓ ਮਾਸਾ, ਮੌਕੇ ਤੇ ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ। ਹਾਂ, ਕੋਈ ਚਲੋ ਕੋਈ ਨੀ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਤੇ ਠੀਕ ਹੈ।
ਹਾਂਜੀ।
ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਪਾਸ ਕਰਕੇ ਨਾ ਤਸੱਲੀ ਕਰਕੇ ਖੜੇ ਆ।
ਹਾਂਜੀ ਹਾਂਜੀ ਹਾਂਜੀ।
ਆਹ ਗੱਭਣ ਆ ਤੇ ਉਹ ਤਾਜੀ ਸੂਈ ਆ।